ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤਿਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤਿਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਪਰਮ ਸਨਮਾਨਯੋਗ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਾਜੀ ਔਰ ਨਵਾਜੀ ਸਾਧ ਸੰਗਤ ਜੀ, ਆ ਵੱਡਿਆਂ ਭਾਗਾਂ ਵਾਲੇ ਹੋ, ਜਿਨ੍ਹਾਂ ਨੇ ਸਤਿਗੁਰਾਂ ਦੀ ਪਾਵਨ ਗੋਦ ਵਿੱਚ ਬੈਠ ਕਰਕੇ ਪੰਜ ਬਾਣੀਆਂ ਦੇ ਨਿਤਨੇਮ ਸਰਵਣ ਕਰਕੇ ਲਾਹਾ ਪ੍ਰਾਪਤ ਕੀਤਾ ਹੈ, ਵਡਭਾਗੇ ਬਣੇ ਹੋ। ਆਓ ਸਤਸੰਗੀ ਜਨੋ, ਜੋ ਲੜੀਵਾਰ ਨਾਵੇਂ ਮਹੱਲੇ ਦੇ ਸ਼ਲੋਕਾਂ ਦੀ ਵਿਚਾਰ ਹੈ, ਸਰਵਣ ਕਰਕੇ ਲਾਹੇ ਪ੍ਰਾਪਤ ਕਰੀਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ 57 ਸ਼ਲੋਕ ਵੈਰਾਗਮਈ ਬਾਣੀ ਹੈ, ਜਿਨ੍ਹਾਂ ਨੂੰ ਅਸੀਂ ਭੋਗ ਦੇ ਮੌਕੇ ਤੇ ਵੀ ਸਰਵਣ ਕਰਦੇ ਹਾਂ। ਸੋ 11 ਸ਼ਲੋਕਾਂ ਦੀ ਵਿਚਾਰ ਸਰਵਣ ਕੀਤੀ ਹੈ, 12ਵੇਂ ਸ਼ਲੋਕ ਦੀ ਵਿਚਾਰ ਅੱਜ ਆਪ ਜੀ ਨੇ ਸਰਵਣ ਕਰਨੀ ਹੈ, ਜੋ ਆਪ ਜੀ ਨੇ ਪਾਠ ਸਰਵਣ ਕੀਤਾ ਹੈ। ਆਓ ਮਨ ਚਿੱਤ ਬਿਰਤੀਆਂ ਨੂੰ ਇਕਾਗਰ ਕਰਦਿਆਂ ਹੋਇਆਂ ਉਚਾਰਨ ਕਰੋ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ ਹਨ।
ਕਿ ਜਿਨ੍ਹਾਂ ਨੂੰ ਪ੍ਰਮਾਤਮਾ ਦੇ ਸਾਖਸ਼ਾਤ ਦਰਸ਼ਨ ਹੋਏ ਹਨ, ਜਿਨ੍ਹਾਂ ਨੂੰ ਪ੍ਰਮਾਤਮਾ ਜਰੇ ਜਰੇ ਵਿੱਚ ਨਜ਼ਰ ਆ ਗਿਆ ਹੈ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਹਰ ਜਗ੍ਹਾ ਤੇ ਤੱਕ ਲਿਆ ਹੈ, ਮਹਾਰਾਜ ਕਹਿੰਦੇ ਉਹ ਇਹ ਗੱਲ ਪੁਕਾਰ ਕੇ ਕਹਿੰਦੇ ਹਨ ਕਿ ਪ੍ਰਮਾਤਮਾ ਜਿਹੜਾ ਹੈ ਘਟ ਘਟ ਦੇ ਵਿੱਚ ਬਿਰਾਜਮਾਨ ਹੈ। ਘਟ ਕਹਿੰਦੇ ਨੇ ਹਿਰਦੇ ਨੂੰ। ਉਹ ਹਰ ਕਿਸੇ ਦੇ ਹਿਰਦੇ ਦੇ ਵਿੱਚ, ਹਰ ਕਿਸੇ ਦੇ ਸਰੀਰ ਦੇ ਵਿੱਚ ਪ੍ਰਮਾਤਮਾ ਬਿਰਾਜਮਾਨ ਹੈ, ਵਸ ਰਿਹਾ ਹੈ। ਕਿਉਂਕਿ ਦੁਨੀਆ ਜਿਹੜੀ ਹੈ, ਦੁਨੀਆ ਦੇ ਲੋਕ ਜਿਹੜੇ ਨੇ ਪ੍ਰਮਾਤਮਾ ਦੀ ਖੋਜ ਦੇ ਵਿੱਚ ਕੋਈ ਜੰਗਲਾਂ ਵਿੱਚ ਜਾ ਕਰਕੇ ਡੇਰੇ ਲਾ ਕੇ ਬੈਠਾ ਹੈ, ਕੋਈ ਕੰਦਰਾਂ ਵਿੱਚ ਸਿਰ ਫਸਾ ਕੇ ਬੈਠਾ ਹੈ, ਕੋਈ ਉੱਚੀਆਂ ਪਹਾੜੀਆਂ ਤੇ ਜਾ ਕੇ ਬੈਠਾ ਹੈ। ਸੋ ਲੋਕ ਜਿਹੜੇ ਨੇ ਉਹ ਵੱਖ-ਵੱਖ ਤਰੀਕੇ ਨੇ ਪ੍ਰਮਾਤਮਾ ਨੂੰ ਲੱਭਣ ਦੇ, ਪ੍ਰਮਾਤਮਾ ਨੂੰ ਖੋਜਣ ਦੇ। ਪਰ ਜਿਹੜੇ ਤਰੀਕਿਆਂ ਦੇ ਨਾਲ ਇਹ ਲੋਕ ਪ੍ਰਮਾਤਮਾ ਨੂੰ ਖੋਜਣ ਦਾ ਯਤਨ ਕਰਦੇ ਹਨ, ਮਹਾਰਾਜ ਕਹਿੰਦੇ ਨੇ ਇਹ ਤਰੀਕੇ ਤੇਰੇ ਕਾਮਯਾਬ ਨਹੀਂ ਹਨ। ਯਾਦ ਰੱਖਣਾ, ਪਰਮਾਤਮਾ ਜਿਹੜਾ ਹੈ ਉਹ ਵਿਸ਼ੇਸ਼ ਕੋਈ ਜਗ੍ਹਾ 'ਚ ਨਹੀਂ ਹੈ, ਵਿਸ਼ੇਸ਼ ਕੋਈ ਉਹਦੀ ਥਾਂ ਨਹੀਂ ਹੈ ਕਿ ਉਹਨੇ ਜੰਗਲ ਵਿੱਚ ਇੱਕ ਥਾਂ ਤੇ ਕੋਈ ਡੇਰਾ ਲਾਇਆ ਹੋਵੇ, ਇੱਕ ਥਾਂ ਤੇ ਕੋਈ ਨੇ ਕੋਠੀ ਪਾਈ ਹੋਵੇ, ਇੱਕ ਥਾਂ ਤੇ ਕੋਈ ਮਕਾਨ ਬਣਾ ਕੇ ਬੈਠਾ ਹੋਵੇ। ਇਸ ਵਾਸਤੇ ਨਾ ਤਾਂ ਉਹ ਕਿਸੇ ਪਹਾੜ ਦੀ ਟੀਸੀ ਤੇ ਉਹਦੀ ਵਿਸ਼ੇਸ਼ ਕੋਈ ਜਗ੍ਹਾ ਹੈ ਕਿ ਉਹ ਪਹਾੜ ਦੀ ਟੀਸੀ ਤੇ ਚੜ੍ਹ ਕੇ ਬੈਠਾ ਹੈ, ਉਹ ਕੰਦਰਾਂ ਵਿੱਚ ਬੈਠਾ ਹੈ। ਉਹ ਕਹਿੰਦੇ ਨੇ ਉਹ ਤਾਂ ਜਰੇ ਜਰੇ ਦੇ ਵਿੱਚ ਵਿਆਪਕ ਹੋ ਰਿਹਾ ਸੱਜਣਾ, ਜਰੇ ਜਰੇ ਦੇ ਵਿੱਚ ਉਹ ਪ੍ਰਮਾਤਮਾ ਜਿਹੜਾ ਹੈ ਸੁਭਾਇਮਾਨ ਹੋ ਰਿਹਾ ਹੈ। ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਤੇ ਜਿਹੜੇ ਸ਼ਾਂਤ ਬਿਰਤੀ ਵਾਲੇ ਹਨ ਸੰਤ ਜਨ, ਉਹ ਇਹ ਗੱਲ ਪੁਕਾਰ ਕੇ ਕਹਿੰਦੇ ਨੇ, ਉਹ ਦੁਨੀਆ ਦੇ ਲੋਕੋ, ਤੁਸੀਂ ਤਾਂ ਜੰਗਲਾਂ ਦੇ ਵਿੱਚ ਭਟਕਦੇ ਫਿਰਦੇ ਹੋ, ਪਰ ਉਹ ਪਰਮਾਤਮਾ ਜਿਹੜਾ ਹੈ ਉਹ ਤੁਹਾਡੇ ਘਟ ਹਿਰਦੇ ਦੇ ਵਿੱਚ ਬੈਠਾ ਹੋਇਆ ਹੈ। ਜਿਵੇਂ ਸੁਗੰਧੀ ਜਿਹੜੀ ਹੈ ਫੁੱਲ ਦੇ ਵਿੱਚ ਮੌਜੂਦ ਹੈ, ਪਰ ਗੁਰੂ ਪਿਆਰਿਓ ਜੇ ਕੋਈ ਕਹਿ ਦੇਵੇ ਵੀ ਮੈਨੂੰ ਸੁਗੰਧੀ ਨਜ਼ਰ ਨਹੀਂ ਆਉਂਦੀ, ਮੈਨੂੰ ਸੁਗੰਧੀ ਦਿਖਾਓ ਕਿੱਥੇ ਹੈ, ਤੇ ਉਹਦਾ ਇੱਕੋ ਹੀ ਸਬੂਤ ਹੈ ਵੀ ਉਹ ਸੁਗੰਧੀ ਨੂੰ ਨਾਸਾਂ ਦੇ ਨਾਲ ਮਹਿਸੂਸ ਕੀਤਾ ਜਾ ਸਕਦਾ ਹੈ। ਜਿਹੜੀਆਂ ਸਾਡੀਆਂ ਨਾਸਕਾਂ ਨੇ, ਉਹ ਇਸ ਸੁਗੰਧੀ ਨੂੰ ਮਹਿਸੂਸ ਕਰਦੀਆਂ ਨੇ ਤੇ ਫਿਰ ਪਤਾ ਲੱਗਦਾ ਹੈ ਵੀ ਇਹ ਜਿਹੜਾ ਫੁੱਲ ਹੈ ਉਹਦੇ ਵਿੱਚ ਸੁਗੰਧੀ ਹੈ। ਸੁਗੰਧੀ ਕਿਸੇ ਨੂੰ ਨਜ਼ਰ ਨਹੀਂ ਆਉਂਦੀ, ਉਹਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਇਸੇ ਤਰ੍ਹਾਂ ਪਰਮਾਤਮਾ ਨੂੰ ਮਹਿਸੂਸ ਕਰਨਾ ਵੀ ਪਰਮਾਤਮਾ ਸਾਡੇ ਅੰਦਰ ਬੈਠਾ ਹੈ। ਹੁਣ ਜਦੋਂ ਭਗਤ ਕਬੀਰ ਸਾਹਿਬ ਵਾਹਿਗੁਰੂ ਬਾਬਾ ਸ਼ੇਖ ਫਰੀਦ ਸਾਹਿਬ ਜੀ ਨੇ ਵੇਖਿਆ ਕਿ ਕੁਝ ਲੋਕ ਜਿਹੜੇ ਨੇ ਪਰਮਾਤਮਾ ਦੀ ਭਾਲ ਵਿੱਚ ਜੰਗਲ ਵਿੱਚ ਆਏ ਬੈਠੇ ਨੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰ ਦਿੱਤੀ ਹੈ ਜੰਗਲ ਵਿੱਚ ਰੱਬ ਨੂੰ ਲੱਭਣ ਵਾਸਤੇ। ਇੱਥੋਂ ਤੱਕ ਕਿ ਜੰਗਲ ਦੇ ਦਰਖਤਾਂ ਦੇ ਪੱਤੇ ਕੰਡੇ ਤੱਕ ਵੀ ਉਹਨਾਂ ਨੇ ਮਿੱਧ ਦਿੱਤੇ, ਕੰਡਿਆਂ ਦੇ ਮੂੰਹ ਮੋੜ ਦਿੱਤੇ। ਤੇ ਉਹਨਾਂ ਦੇ ਅਜਿਹੇ ਹਾਲਾਤ ਵੇਖ ਕੇ ਬਾਬਾ ਸ਼ੇਖ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਜੰਗਲ ਜੰਗਲ ਕਿਆ ਭਵੈ, ਵਨ ਕੰਡਾ ਮੋੜੇਹਿ, ਵਸੀ ਰੱਬ ਹਿਆਲੀਏ ਜੰਗਲ ਕਿਆ ਢੁੰਡੇ। ਕਹਿਣ ਲੱਗੇ, ਫਰੀਦਾ ਤੂੰ ਜੰਗਲਾਂ ਦੇ ਵਿੱਚ ਕਿਉਂ ਭਟਕਦਾ ਫਿਰਦਾ ਹੈ? ਵਣਾਂ ਦੇ ਵਿੱਚ ਜੰਗਲ ਦੇ ਕੰਡਿਆਂ ਦੇ ਮੂੰਹ ਵੀ ਮੋੜ ਦਿੱਤੇ। ਕਹਿਣ ਲੱਗੇ, ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇਹਿ, ਵਸੀ ਰੱਬ ਹਿਆਲੀਏ ਜੰਗਲ ਕਿਆ ਢੁੰਡੇਹਿ। ਅਸਲ ਵਿੱਚ ਤਾਂ ਰੱਬ ਤੇਰੇ ਹਿਆਲੀਏ, ਤੇਰੇ ਹਿਰਦੇ ਵਿੱਚ ਵਸਦਾ ਹੈ, ਉਹਦੀ ਕੋਈ ਵਿਸ਼ੇਸ਼ ਜਗ੍ਹਾ ਨਹੀਂ ਵੀ ਜੰਗਲ ਵਿੱਚ ਉਹਨੇ ਕੋਈ ਮਕਾਨ ਬਣਾਇਆ ਹੋਇਆ ਹੈ। ਕਹਿਣ ਲੱਗੇ, ਉਹਨੂੰ ਆਪਣੇ ਅੰਦਰੋਂ ਖੋਜ, ਆਪਣੇ ਅੰਦਰੋਂ ਲੱਭ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਵੀ ਕਹਿੰਦੇ ਨੇ ਕਿ ਉਹ ਪਰਮਾਤਮਾ ਹਰ ਜਗ੍ਹਾ ਦੇ ਵਿੱਚ ਵਿਆਪਕ ਹੈ। ਹੁਣ ਦੇਖੋ, ਉਹ ਪਰਮਾਤਮਾ ਇੱਕ ਤੋਂ ਅਨੇਕ ਵੀ ਹੋ ਜਾਂਦਾ ਹੈ ਤੇ ਅਨੇਕਾਂ ਤੋਂ ਇੱਕ ਰੂਪ ਵੀ ਹੋ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਏਕ ਹੈ ਅਨੇਕ ਹੈ ਫਿਰ ਏਕ ਹੈ। ਉਹ ਕਈ ਵਾਰ ਇੱਕ ਤੋਂ ਅਨੇਕਾਂ ਰੂਪ ਧਾਰਨ ਕਰ ਲੈਂਦਾ ਹੈ ਤੇ ਕਈ ਵਾਰ ਅਨੇਕਾਂ ਦੇ ਵਿੱਚ ਉਹ ਇੱਕ ਰੂਪ ਹੋ ਕਰਕੇ ਬਿਰਾਜਮਾਨ ਹੋ ਜਾਂਦਾ ਹੈ। ਹੁਣ ਇੱਥੇ ਉਹ ਗੁਰੂ ਪਿਆਰਿਓ ਘਟਾਂ ਘਟਾਂ ਦੇ ਵਿੱਚ ਇੱਕ ਰੂਪ ਹੋ ਕਰਕੇ ਕਿਵੇਂ ਵਰਤ ਰਿਹਾ ਹੈ? ਇੱਕ ਗੁਰੂ ਪਿਆਰਿਓ ਅਨੇਕਾਂ ਰੂਪਾਂ ਦੇ ਵਿੱਚ ਕਿਵੇਂ ਇੱਕ ਰੂਪ ਹੋ ਕੇ ਵਰਤ ਰਿਹਾ ਹੈ? ਭਾਈ ਗੁਰਦਾਸ ਜੀ ਨੇ ਇਸ ਗੱਲ ਦੀ ਉਦਾਹਰਣਾ ਬੜੀ ਸੋਹਣੀ ਦਿੱਤੀ ਹੈ। ਉਹ ਕਹਿੰਦੇ, ਦੇਖੋ ਅਸੀਂ ਅੱਖਾਂ ਦੇ ਨਾਲ ਤੱਕਦੇ ਹਾਂ, ਹਰ ਪ੍ਰਕਾਰ ਦਾ ਦ੍ਰਿਸ਼ ਅਸੀਂ ਅੱਖਾਂ ਦੇ ਨਾਲ ਤੱਕਦੇ ਹਾਂ, ਪਰ ਕਈ ਵਾਰ ਸਾਡੇ ਮਨ ਵਿੱਚ, ਜ਼ਿਹਨ ਵਿੱਚ ਇਹ ਜ਼ਰੂਰ ਚੱਲਦਾ ਹੈ, ਤੱਕ ਕੌਣ ਰਿਹਾ ਹੈ, ਵੇਖ ਕੌਣ ਰਿਹਾ ਹੈ। ਅੱਖਾਂ ਤਾਂ ਇੱਕ ਇੰਦਰਾ ਹੈ ਨਾ ਗੁਰੂ ਪਿਆਰਿਓ, ਪਰਮਾਤਮਾ ਨੇ ਚਮੜੇ ਦਾ ਬਣਾਇਆ ਹੋਇਆ ਇੱਕ ਇੰਦਰਾ ਹੈ। ਸੋ ਇਸ ਦੇ ਪਿੱਛੇ ਕੌਣ ਕੰਮ ਕਰਦਾ ਹੈ? ਸਾਡਾ ਮਨ ਤੱਕਦਾ ਹੈ। ਸਾਡਾ ਮਨ ਗੁਰੂ ਪਿਆਰਿਓ ਜਦੋਂ ਵੀ ਕੋਈ ਰੂਪ ਤੱਕਦਾ ਹੈ, ਉਧਰ ਝਾਕਦਾ ਹੈ। ਅੱਖਾਂ ਰਾਹੀਂ ਸਾਡਾ ਮਨ ਵੇਖਦਾ ਹੈ ਤੇ ਜੋ ਵੇਖਦਾ ਹੈ ਉਹਦੀ ਜਾਣਕਾਰੀ ਨੂੰ ਕੌਣ ਇਕੱਠੀਆਂ ਕਰਦਾ? ਉਹ ਮਨ ਇਕੱਠੀਆਂ ਕਰਦਾ ਹੈ। ਫਿਰ ਦੱਸਦਾ ਹੈ ਕਿ ਮੈਂ ਆਹ ਕੁਝ ਵੇਖਿਆ ਹੈ, ਆਹ ਕੁਝ ਤੱਕਿਆ ਹੈ। ਹੁਣ ਅੱਖਾਂ ਪਿੱਛੇ ਜਿਹੜਾ ਮਨ ਹੈ ਉਹ ਝਾਕ ਰਿਹਾ ਹੈ। ਗੁਰੂ ਪਿਆਰਿਓ, ਕੰਨਾਂ ਰਾਹੀਂ ਸੁਣਿਆ, ਹੁਣ ਅੱਖਾਂ ਨੇ ਰਸ ਨਹੀਂ ਮਾਣਿਆ, ਇਹ ਤਾਂ ਇੱਕ ਇੰਦਰਾ ਹੈ, ਅੱਖਾਂ ਨੇ ਰਸ ਨਹੀਂ ਮਾਣਿਆ, ਪਰ ਵੇਖਣ ਦਾ ਜਿਹੜਾ ਰਸ ਹੈ ਉਹ ਮਨ ਨੇ ਲਿਆ ਹੈ। ਮਨ ਰਸ ਵੇਖਦਾ ਹੈ, ਮਨ ਰੂਪ ਵੇਖਦਾ ਹੈ ਤੇ ਵੇਖੇ ਦਾ ਜਿਹੜਾ ਰਸ ਹੈ ਉਹ ਮਨ ਨੂੰ ਮਿਲਦਾ ਹੈ। ਸਾਡਾ ਮਨ ਜਿਹੜਾ ਨਾ ਗੁਰੂ ਪਿਆਰਿਓ, ਜੇ ਚੰਗਾ ਵੇਖੇਗਾ ਤੇ ਮਨ ਨੂੰ ਸ਼ਾਂਤੀ ਮਿਲੇਗੀ, ਤੇ ਜੇ ਮਾੜਾ ਤੱਕੇਗਾ ਤੇ ਮਨ ਵਿੱਚ ਭੜਕਣਾ ਆ ਜਾਏਗੀ। ਇਸ ਵਾਸਤੇ ਉਹ ਰਸ ਲੈਂਦਾ ਮਨ, ਵੇਖਣ ਦਾ ਰਸ ਮਨ ਨੂੰ ਮਿਲਦਾ ਹੈ, ਅੱਖਾਂ ਨੂੰ ਨਹੀਂ ਮਿਲਦਾ। ਤੇ ਗੁਰੂ ਪਿਆਰਿਓ, ਕੰਨਾਂ ਨੇ ਸੁਣਿਆ, ਕੰਨ ਸਾਡੇ ਸੁਣਦੇ ਨੇ, ਜਾਣਕਾਰੀ ਇਕੱਠੀ ਮਨ ਕਰਦਾ ਹੈ, ਮਨ ਦੱਸਦਾ ਹੈ ਗੁਰੂ ਪਿਆਰਿਓ ਕਿ ਇਹਨੇ ਕਿਹੋ ਜਿਹਾ ਬੋਲਿਆ, ਇਹਦੇ ਰਸਨਾ ਵਿੱਚ ਕਿੰਨੀ ਕੁ ਮਿਠਾਸ ਹੈ, ਮਨ ਦੱਸਦਾ, ਮਨ ਫੈਸਲਾ ਕਰਦਾ ਹੈ। ਇਸ ਵਾਸਤੇ ਬੋਲ ਸੁਣਨ ਦਾ ਜਿਹੜਾ ਰਸ ਹੈ ਉਹ ਕੰਨਾਂ ਨੂੰ ਨਹੀਂ ਆਉਂਦਾ, ਜੋ ਸੁਣਿਆ ਹੈ ਉਹਦਾ ਰਸ ਸਾਡਾ ਮਨ ਲੈਂਦਾ ਹੈ, ਉਹਦਾ ਰਸ ਸਾਡਾ ਮਨ ਲੈਂਦਾ ਹੈ। ਗੁਰੂ ਪਿਆਰਿਓ, ਇਸ ਕਰਕੇ ਤੁਰਦੇ ਹਾਂ ਤੇ ਗੁਰੂ ਪਿਆਰਿਓ ਤੁਰਦਿਆਂ ਜੋ ਆਨੰਦ ਆਉਂਦਾ ਹੈ ਉਹ ਮਨ ਨੂੰ ਆਉਂਦਾ ਹੈ, ਉਹ ਮਨ ਨੂੰ ਆ ਰਿਹਾ ਹੈ। ਰਸਨਾ ਕੁਝ ਖਾਂਦੀ ਹੈ, ਰਸਨਾ ਤੇ ਭੋਜਨ ਰੱਖਿਆ ਜਾਂਦਾ ਹੈ ਤੇ ਗੁਰੂ ਪਿਆਰਿਓ ਉਹ ਜਿਹੜਾ ਆਨੰਦ ਹੈ ਅੰਤਰੀਵ ਤੌਰ ਤੇ ਉਹ ਖਾਧੇ ਹੋਏ ਦਾ ਮਨ ਹੀ ਮਾਣਦਾ ਹੈ। ਮਨ ਨੂੰ ਸਕੂਨ ਮਿਲਦਾ ਹੈ ਖਾ ਕੇ, ਮਨ ਨੂੰ ਆਨੰਦ ਆਉਂਦਾ ਹੈ। ਰਸਨਾ ਤਾਂ ਅੰਦਰ ਲੰਘਾਉਂਦੀ ਹੈ, ਰਸਨਾ ਦੀ ਡਿਊਟੀ ਹੈ ਕਿ ਜਿਹੜਾ ਭੋਜਨ ਹੈ ਉਹਨੂੰ ਅੰਦਰ ਲੰਘਾਉਣਾ ਹੈ, ਉਹਦਾ ਸਕੂਨ ਮਨ ਮਾਣਦਾ ਹੈ। ਦੇਖੋ ਸਾਡੇ ਜਿਹੜੇ ਕਰਮ ਇੰਦਰੇ ਨੇ ਉਹਨਾਂ ਦੇ ਪਿੱਛੇ ਕੌਣ ਕੰਮ ਕਰ ਰਿਹਾ? ਮਨ ਕਰ ਰਿਹਾ ਹੈ। ਭਾਵੇਂ ਇੰਦਰੇ ਨੇ, ਉਹਨਾਂ ਪੰਜ ਇੰਦਰਿਆਂ ਦੇ ਪਿੱਛੇ ਇੱਕੋ ਮਨ ਹੈ ਜਿਹੜਾ ਇਹਨਾਂ ਦਾ ਆਨੰਦ ਮਾਣਦਾ ਹੈ। ਜਿਵੇਂ ਇਹਨਾਂ ਇੰਦਰਿਆਂ ਦੇ ਗੁਰੂ ਪਿਆਰਿਓ ਭੋਗੇ ਹੋਏ ਰਸਾਂ ਦਾ ਆਨੰਦ ਮਨ ਮਾਣਦਾ ਹੈ, ਇਹਨਾਂ ਪਿੱਛੇ ਮਨ ਕੰਮ ਕਰਦਾ ਹੈ। ਇਸ ਵਾਸਤੇ ਸਮਝ ਲੈਣਾ ਕਿ ਅਨੇਕਾਂ ਵਿੱਚ ਵੀ ਇੱਕ ਪਰਮਾਤਮਾ ਸਾਡੇ ਮਨ ਦੀ ਤਰ੍ਹਾਂ ਵਰਤ ਰਿਹਾ ਹੈ।
ਏਕਾਂ ਦੇ ਅਨੇਕਾਂ ਦੇ ਵਿੱਚ ਸਾਡੇ ਮਨ ਦੀ ਤਰ੍ਹਾਂ ਉਹ ਪਰਮਾਤਮਾ ਇੱਕ ਹੋ ਕੇ ਵਰਤ ਰਿਹਾ ਹੈ, ਹਰ ਜੀਵ ਦੇ ਅੰਦਰ ਵਰਤ ਰਿਹਾ ਹੈ। ਗੁਰੂ ਪਿਆਰਿਓ, ਇੱਥੇ ਭਾਵੇਂ ਕੋਈ ਬੱਚਾ ਹੈ, ਭਾਵੇਂ ਕੋਈ ਵੱਡਾ ਹੈ, ਇੱਥੇ ਰਾਜੇ ਦੇ ਵਿੱਚ ਵੀ ਪਰਮਾਤਮਾ ਹੈ, ਇੱਥੇ ਗਰੀਬ ਦੇ ਵਿੱਚ ਵੀ ਪਰਮਾਤਮਾ ਹੈ, ਇੱਥੇ ਧਨਵਾਨ ਦੇ ਵਿੱਚ ਵੀ ਪਰਮਾਤਮਾ ਹੈ, ਇੱਥੇ ਗਰੀਬ ਦੇ ਵਿੱਚ ਵੀ ਪਰਮਾਤਮਾ ਹੈ। ਉਹ ਸਾਰਿਆਂ ਦੇ ਅੰਦਰ ਇੱਕ ਰੂਪ ਹੋ ਕੇ ਵਰਤ ਰਿਹਾ ਹੈ। ਚਾਹੇ ਕੋਈ ਰਾਜਾ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਧਨਵਾਨ ਹੈ ਤੇ ਚਾਹੇ ਕੋਈ ਨਿਰਧਨ ਹੈ, ਜਿਹਦੇ ਕੋਲ ਧਨ ਨਹੀਂ, ਉਹਨਾਂ ਸਾਰਿਆਂ ਦੇ ਵਿੱਚ ਇੱਕ ਰੂਪ ਹੋ ਕੇ ਉਹ ਪਰਮਾਤਮਾ ਵਰਤਦਾ ਪਿਆ ਹੈ, ਸਾਰਿਆਂ ਦੇ ਵਿੱਚੋਂ ਤੱਕਦਾ ਪਿਆ ਹੈ। ਗੁਰੂ ਪਿਆਰਿਓ, ਇੱਕ ਬੜੀ ਸੋਹਣੀ ਉਦਾਹਰਨ ਆ। ਦੇਖੋ, ਆਕਾਸ਼ ਵਿੱਚ ਚੰਦ ਹੈ ਤੇ ਧਰਤੀ ਤੇ ਹਜ਼ਾਰਾਂ ਘੜੇ ਪਏ ਨੇ, ਤੇ ਗੁਰੂ ਪਿਆਰਿਓ, ਇੱਕ ਚੰਦਰਮਾ ਜਿਹੜਾ ਹੈ ਉਹ ਹਜ਼ਾਰਾਂ ਘੜਿਆਂ ਦੇ ਵਿੱਚ ਉਹਦਾ ਪ੍ਰਤੀਬਿੰਬ ਨਜ਼ਰ ਆਉਂਦਾ ਹੈ। ਤੇ ਜਦੋਂ ਅਸੀਂ ਆਕਾਸ਼ ਵੱਲ ਤੱਕਦੇ ਹਾਂ, ਪਰ ਆਕਾਸ਼ ਵਿੱਚ ਤਾਂ ਇੱਕੋ ਚੰਦਰਮਾ ਹੈ, ਪਰ ਜਦੋਂ ਘੜਿਆਂ ਵਿੱਚ ਤੱਕਿਆ ਤੇ ਉਹਨਾਂ ਹਜ਼ਾਰਾਂ ਘੜਿਆਂ ਦੇ ਵਿੱਚ ਉਹ ਚੰਦਰਮੇ ਦਾ ਪ੍ਰਤੀਬਿੰਬ ਚੰਦਰਮਾ ਨਜ਼ਰ ਆਉਂਦਾ ਹੈ। ਗੁਰੂ ਪਿਆਰਿਓ, ਇਹ ਨਹੀਂ ਕਿ ਆਕਾਸ਼ ਵਿੱਚ ਵੀ ਹਜ਼ਾਰਾਂ ਚੰਦਰਮੇ ਨੇ ਤਾਂ ਉਹ ਚੰਦਰਮੇ ਆਕਾਸ਼ ਵਿੱਚੋਂ ਘੜਿਆਂ ਵਿੱਚ ਨਜ਼ਰ ਆਉਂਦੇ ਨੇ, ਪਾਣੀ ਵਿੱਚ ਨਜ਼ਰ ਆਉਂਦੇ ਨੇ। ਨਹੀਂ ਪਿਆਰਿਓ, ਆਕਾਸ਼ ਵਿੱਚ ਤਾਂ ਚੰਦਰਮਾ ਇੱਕੋ ਹੀ ਹੈ, ਬਸ ਇੱਕੋ ਚੰਦਰਮੇ ਦਾ ਜਿਹੜਾ ਪ੍ਰਤੀਬਿੰਬ ਹੈ ਉਹ ਹਜ਼ਾਰਾਂ ਘੜਿਆਂ ਵਿੱਚੋਂ ਵੀ ਨਜ਼ਰ ਆਉਂਦਾ ਹੈ, ਪਾਣੀਆਂ ਵਿੱਚੋਂ ਵੀ ਨਜ਼ਰ ਆਉਂਦਾ ਹੈ। ਇਸੇ ਤਰ੍ਹਾਂ ਪਰਮਾਤਮਾ ਇੱਕ ਹੈ, ਉਹਦੀ ਜੋਤ ਹਜ਼ਾਰਾਂ ਲੱਖਾਂ ਕਰੋੜਾਂ ਦੇ ਵਿੱਚ ਵਰਤ ਰਹੀ ਹੈ। ਆਖੋ ਸਤਨਾਮ। ਉਸ ਪਰਮਾਤਮਾ ਦੀ ਜੋਤ ਇਹ ਸਭ ਜੀਆਂ ਵਿੱਚ ਵਰਤ ਰਹੀ ਹੈ, 84 ਲੱਖ ਜੂਨਾਂ ਵਿੱਚ ਵਰਤ ਰਹੀ ਹੈ। ਇਸ ਵਾਸਤੇ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਕਹਿਣ ਲੱਗੇ ਹਰ ਕਿਸੇ ਦੇ ਵਿੱਚ ਉਹਦੀ ਜੋਤ ਹੈ। ਉਹ ਅੱਖਾਂ ਦੇਖਦੀਆਂ ਨੇ, ਇਹਦੇ ਪਿੱਛੇ ਵੀ ਪਰਮਾਤਮਾ ਦੀ ਜੋਤ ਕੰਮ ਕਰਦੀ ਹੈ। ਕੰਨ ਸੁਣਦੇ ਨੇ, ਇਹਦੇ ਪਿੱਛੇ ਵੀ ਪਰਮਾਤਮਾ ਦੀ ਬਖਸ਼ੀ ਹੋਈ ਸ਼ਕਤੀ ਕੰਮ ਕਰਦੀ ਹੈ। ਰਸਨਾ ਬੋਲਦੀ ਹੈ। ਜੋ ਸਾਡਾ ਸਰੀਰ ਚੱਲਦਾ ਫਿਰਦਾ ਹੈ, ਇਹਦੇ ਪਿੱਛੇ ਜੋ ਸਾਨੂੰ ਸਮਰੱਥਾ ਦਿੱਤੀ ਹੈ, ਉਹ ਪਰਮਾਤਮਾ ਦੀ ਹੈ। ਹਰ ਜਗ੍ਹਾ ਤੇ ਪਰਮਾਤਮਾ ਵਰਤ ਰਿਹਾ, ਕਿਸੇ ਰੂਪ ਦੇ ਵਿੱਚ ਵੀ ਵਰਤਦਾ ਹੋਵੇ, ਉਹ ਸਾਡੇ ਵਿੱਚ ਪਰਮਾਤਮਾ ਹੀ ਵਰਤ ਰਿਹਾ ਹੈ। ਹਰ ਜਗ੍ਹਾ ਤੇ ਪਰਮਾਤਮਾ ਵਰਤ ਰਿਹਾ ਹੈ। ਜਲ ਥਲ ਮਹੀਅਲ ਰਵ ਰਹਿਆ, ਉਹ ਜਲ ਦੇ ਵਿੱਚ ਵੀ ਹੈ, ਉਹ ਥਲ ਦੇ ਵਿੱਚ ਵੀ ਹੈ, ਉਹ ਵਣਾਂ ਦੇ ਵਿੱਚ ਵੀ ਹੈ। ਕਿਹੜੀ ਜਗ੍ਹਾ ਹੈ ਜਿੱਥੇ ਪਰਮਾਤਮਾ ਦਾ ਵਾਸਾ ਨਹੀਂ ਹੈ? ਗੁਰੂ ਪਿਆਰਿਓ, ਜਲ ਕਹਾਂ ਥਲ ਕਹਾਂ, ਤੂੰ ਜਲ ਦੀ ਕੀ ਗੱਲ ਕਰਦਾ ਹੈ, ਥਲ ਦੀ ਕੀ ਗੱਲ ਕਰਦਾ ਹੈ? ਉਹ ਕਰੋੜਾਂ ਬ੍ਰਹਮੰਡਾਂ ਦੇ ਵਿੱਚ ਵੀ ਉਹਦੀ ਕਲਾ ਵਰਤ ਰਹੀ ਹੈ।
ਗੁਰੂ ਪਿਆਰਿਓ, ਚੰਦਰਮਾ ਦੇ ਵਿੱਚ ਵੀ ਵਰਤ ਰਿਹਾ ਹੈ, ਸੂਰਜ ਦੇ ਵਿੱਚ ਵੀ ਵਰਤ ਰਿਹਾ ਹੈ, ਤਾਰਿਆਂ ਦੇ ਵਿੱਚ ਵੀ ਵਰਤ ਰਿਹਾ ਹੈ, ਧਰਤੀ ਦੇ ਵਿੱਚ ਵੀ ਵਰਤ ਰਿਹਾ ਹੈ, ਹਰ ਜੀਵ ਦੇ ਵਿੱਚ ਉਹ ਪਰਮਾਤਮਾ ਜਿਹੜਾ ਵਰਤ ਰਿਹਾ ਹੈ, ਹਰ ਜਗ੍ਹਾ ਤੇ ਉਹਦਾ ਵਰਤਾਰਾ ਵਰਤ ਰਿਹਾ ਹੈ। ਇਸ ਵਾਸਤੇ ਕਹਿਣ ਲੱਗੇ, ਜਿਵੇਂ ਫੁੱਲ ਦੀ ਸੁਗੰਧੀ ਫੁੱਲ ਵਿੱਚ ਸਮਾਈ ਹੋਈ ਹੈ, ਉਹਨੂੰ ਮਹਿਸੂਸ ਕੀਤਾ ਜਾ ਸਕਦਾ ਹੈ, ਇਸੇ ਤਰ੍ਹਾਂ ਪਰਮਾਤਮਾ ਸਾਰਿਆਂ ਦੇ ਵਿੱਚ ਸਮੋਇਆ ਹੋਇਆ ਬੈਠਾ ਹੈ, ਸਾਰਿਆਂ ਦੇ ਵਿੱਚ ਵਿਆਪਕ ਹੋਇਆ ਬੈਠਾ ਹੈ। ਗੁਰੂ ਪਿਆਰਿਓ, ਪਰ ਉਹ ਪਦਾਰਥਾਂ ਦੇ ਵਿੱਚ ਲਪਾਇਮਾਨ ਨਹੀਂ ਹੁੰਦਾ, ਉਹ ਮਾਇਆ ਦੇ ਵਿੱਚ ਲਪਾਇਮਾਨ ਨਹੀਂ ਹੁੰਦਾ। ਗੁਰੂ ਪਿਆਰਿਓ, ਮਾਇਆ ਦੇ ਪਦਾਰਥਾਂ, ਧਨ ਦੌਲਤ ਤੋਂ ਲਪਾਇਮਾਨ ਨਹੀਂ ਹੈ, ਉਹਨਾਂ ਤੋਂ ਰਹਿਤ ਹੈ। ਗੁਰੂ ਪਿਆਰਿਓ, ਉਹਨਾਂ ਤੋਂ ਰਹਿਤ ਹੈ, ਉਹਨਾਂ ਦੀ ਛੋਹ ਨਹੀਂ ਲੱਗਦੀ ਕਦੇ ਉਸ ਪਰਮਾਤਮਾ ਨੂੰ। ਇਸ ਵਾਸਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਨੇ, ਘਟ ਘਟ ਮੈਂ ਹਰ ਜੂ ਵਸੈ, ਉਹ ਘਟ ਘਟ ਦੇ ਵਿੱਚ ਵਸਦਾ ਹੈ। ਕਹਿਣ ਲੱਗੇ, ਜਿਸ ਜੀਵ ਨੂੰ ਤੂੰ ਮਾਰਦਾ ਹੈ ਆਪਣੇ ਜ਼ਬਾਨ ਦੇ ਚਸਕੇ ਲਈ, ਯਾਦ ਰੱਖੀਂ, ਉਸ ਜੀਵ ਦੇ ਵਿੱਚ ਵੀ ਉਹ ਪਰਮਾਤਮਾ ਬੈਠਾ ਹੈ। ਗੁਰਬਾਣੀ ਦਾ ਬੜਾ ਸੋਹਣਾ ਸ਼ਬਦ ਪੜ੍ਹਦੇ ਆ, ਕਹਿਣ ਲੱਗੇ, ਜਾ ਮੈਂ ਏਕ ਖੁਦਾਏ ਕਹਿਤ ਹੋ ਤਉ ਕਿਉ ਮੁਰਗੀ ਮਾਰੇ। ਤੂੰ ਜ਼ਬਾਨ ਦੇ ਚਸਕੇ ਲਈ ਮੁਰਗੀ ਨੂੰ ਵੀ ਮਾਰ ਦਿੱਤਾ, ਉਹਦਾ ਵੀ ਗਲਾ ਘੁੱਟ ਦਿੱਤਾ, ਪਰ ਕਹਿਣ ਲੱਗੇ ਉਸ ਪਰਮਾਤਮਾ ਦਾ ਵਾਸਾ ਤਾਂ ਇੱਕ ਮੁਰਗੀ ਦੇ ਵਿੱਚ ਵੀ ਹੈ। ਪਰਮਾਤਮਾ ਦਾ ਵਾਸਾ ਹਰ ਜੀਵ ਦੇ ਵਿੱਚ ਹੈ। ਜਾ ਮੈਂ ਏਕ ਖੁਦਾਏ ਕਹਿਤ ਹੋ ਤਉ ਕਿਉ ਮੁਰਗੀ ਮਾਰੇ, ਇਹਨਾਂ ਦੇ ਵਿੱਚ ਵੀ ਉਹ ਬੈਠਾ ਹੋਇਆ, ਹਾਥੀ ਤੇ ਕੀੜੀ ਦੇ ਵਿੱਚ ਇੱਕ ਸਮਾਨ ਹੋ ਕੇ ਬੈਠਾ ਹੋਇਆ ਹੈ। ਹਾਥੀ ਦਾ ਆਕਾਰ ਬੜਾ ਵੱਡਾ ਹੈ, ਕੀੜੀ ਦਾ ਆਕਾਰ ਬੜਾ ਛੋਟਾ ਹੈ, ਪਰ ਗੁਰਮੁਖੋ ਕੀੜੀ ਦੇ ਵਿੱਚ ਤੇ ਹਾਥੀ ਦੇ ਵਿੱਚ ਪਰਮਾਤਮਾ ਦੀ ਕਲਾ ਬਰਾਬਰ ਹੀ ਵਰਤਦੀ ਹੈ। ਠੀਕ ਹੈ, ਹਾਥੀ ਤਾਕਤ ਕਰਕੇ ਬੜਾ ਬਲਵਾਨ ਹੈ, ਆਕਾਰ ਕਰਕੇ ਬੜਾ ਬਲਵਾਨ ਹੈ, ਤੇ ਕੀੜੀ ਆਕਾਰ ਕਰਕੇ ਬੜੀ ਛੋਟੀ ਜਿਹੀ ਹੈ, ਬੜੀ ਛੋਟੀ ਜਿਹੀ, ਪਰ ਗੁਰਮੁਖੋ ਪਰਮਾਤਮਾ ਦੀ ਕਲਾ ਬਰਾਬਰ ਹੀ ਇਹਨਾਂ ਦੇ ਵਿੱਚ ਵਰਤਦੀ ਹੈ, ਬਰਾਬਰ ਹੀ ਇਹਨਾਂ ਵਿੱਚ ਵਰਤ ਰਿਹਾ ਹੈ। ਜਾਨ ਇੱਕੋ ਜਿੱਕੀ ਹੈ, ਜਿੰਨੀ ਹਾਥੀ ਵਿੱਚ ਜਾਨ ਹੈ ਓਨੀ ਜਾਨ ਪਰਮਾਤਮਾ ਨੇ ਇੱਕ ਕੀੜੀ ਵਿੱਚ ਪਾ ਦਿੱਤੀ ਹੈ। ਇਸ ਕਰਕੇ ਬਰਾਬਰ ਹੋ ਕਰਕੇ ਉਹਨਾਂ ਜੀਆਂ ਦੇ ਵਿੱਚ ਉਹ ਪਰਮਾਤਮਾ ਵਰਤਦਾ ਜੀ। ਕੋਈ ਗੁਰਮੁਖੋ ਕਿਸੇ ਨਾਲ ਭਿੰਨ ਭੇਦ ਨਹੀਂ ਹੈ, ਸਾਰਿਆਂ ਦੇ ਵਿੱਚ ਉਹ ਬੈਠਾ ਹੋਇਆ ਹੈ, ਜਰੇ ਜਰੇ ਦੇ ਵਿੱਚ। ਤੇ ਕਹਿਣ ਲੱਗੇ ਤੂੰ ਖੋਜਣ ਦਾ ਯਤਨ ਕਰ। ਖੋਜਣ ਦਾ ਇੱਕੋ ਤਰੀਕਾ ਹੈ, ਤੂੰ ਇਕਾਂਤ ਜਗ੍ਹਾ ਵਿੱਚ ਬੈਠ ਕੇ, ਭਾਵੇਂ ਘਰ, ਇਹ ਨਹੀਂ ਜ਼ਰੂਰੀ ਜੰਗਲ ਵਿੱਚ ਜਾਣਾ ਹੈ। ਕਹਿਣ ਲੱਗੇ ਤੂੰ ਜੰਗਲ ਬਣਾ ਲੈ ਆਪਣੇ ਘਰ ਨੂੰ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਘਰ ਵਿੱਚ ਬਹਿ, ਘਰ ਵਿੱਚ ਬਹਿ ਕੇ ਚੌਂਕੜਾ ਮਾਰ ਕੇ ਇਕਾਗਰਤਾ ਦੇ ਨਾਲ ਵਾਹਿਗੁਰੂ ਦਾ ਸਿਮਰਨ ਕਰ। ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਜਦੋਂ ਤੂੰ ਵਾਹਿਗੁਰੂ ਦਾ ਸਿਮਰਨ ਕਰੇਂਗਾ, ਮਨ ਜੋੜ ਕੇ ਕਰੇਂਗਾ। ਕਹਿਣ ਲੱਗੇ, ਮਨ ਜਿਹੜਾ ਹੈ ਉਹ ਜੁੜਨਾ ਬੜਾ ਜ਼ਰੂਰੀ ਹੈ। ਮਨ ਚਿੱਤ, ਮਨ ਤੇ ਚਿੱਤ ਨੂੰ ਜੋੜਨਾ ਬੜਾ ਜ਼ਰੂਰੀ ਹੋਇਆ ਕਰਦਾ ਹੈ। ਸੁਰਤੀ ਨੂੰ ਜੋੜਨਾ ਬੜਾ ਜ਼ਰੂਰੀ ਹੋਇਆ ਕਰਦਾ ਹੈ। ਗੁਰਮੁਖੋ, ਸ਼ਬਦ ਤੇ ਸੁਰਤ ਦਾ ਮੇਲ ਹੋਣਾ ਬੜਾ ਜ਼ਰੂਰੀ ਹੈ। ਇਹ ਨਹੀਂ ਸ਼ਬਦ ਬੋਲਿਆ ਜਾ ਰਿਹਾ ਹੈ ਤੇ ਸੁਰਤ ਸਾਡੀ ਹੋਰ ਪਾਸੇ ਭੱਜੀ ਫਿਰਦੀ ਹੈ, ਧੰਦਿਆਂ ਵਿੱਚ ਭੱਜੀ ਫਿਰਦੀ ਹੈ। ਗੁਰਮੁਖੋ, ਸ਼ਬਦ ਦਾ ਚੇਲਾ ਸੁਰਤ ਨੂੰ ਬਣਾਉਣਾ ਪਏਗਾ। ਸੁਰਤ ਸਾਡੀ ਜਿੱਦਣ ਸ਼ਬਦ ਦਾ ਚੇਲਾ ਬਣ ਗਈ, ਧੰਨ ਗੁਰੂ ਨਾਨਕ ਸਾਹਿਬ ਵੀ ਕਹਿੰਦੇ ਨੇ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਪੁੱਛਿਆ ਸੀ, ਤੁਹਾਡਾ ਗੁਰੂ ਕੌਣ ਹੈ? ਕਹਿਣ ਲੱਗੇ, ਸ਼ਬਦ ਮੇਰਾ ਗੁਰੂ ਹੈ ਤੇ ਮੇਰੀ ਜਿਹੜੀ ਸੁਰਤ ਹੈ ਉਹ ਚੇਲਾ ਹੈ। ਯਾਦ ਰੱਖਣਾ, ਜਿੱਦਣ ਸੁਰਤ ਸਾਡੀ ਸ਼ਬਦ ਦਾ ਚੇਲਾ ਬਣ ਗਈ, ਓਦਣ ਗੁਰਮੁਖੋ ਵਾਹਿਗੁਰੂ ਦੀ ਕਲਾ ਵਰਤ ਜਾਏਗੀ। ਇਕਾਗਰਤਾ ਨਾਲ ਬੈਠਣਾ, ਸੁਰਤ ਨੂੰ ਸ਼ਬਦ ਨਾਲ ਜੋੜਨਾ ਤੇ ਅਭਿਆਸ ਕਰਨਾ ਸਿਮਰਨ ਦਾ। ਜਿੱਦਣ ਸਿਮਰਨ ਦਾ ਅਭਿਆਸ ਕਰਨ ਲੱਗ ਗਏ, ਓਦਣ ਗੁਰਮੁਖ ਉਸ ਪਰਮਾਤਮਾ ਦਾ ਵੀ ਝਲਕਾਰਾ ਪੈ ਜਾਏਗਾ, ਉਹਦੇ ਵੀ ਦੀਦਾਰੇ ਹੋ ਜਾਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬਾਣੀ ਕਹਿੰਦੀ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਤੂੰ ਰੋਜ਼ ਖੋਜਿਆ ਕਰ, ਰੋਜ਼ ਸਿਮਰਨ ਕਰਿਆ ਕਰ, ਭਾਵੇਂ 10 ਮਿੰਟ ਕਰ, ਭਾਵੇਂ 15 ਮਿੰਟ ਕਰ, ਭਾਵੇਂ 20 ਮਿੰਟ ਕਰ, ਘੰਟਾ ਕਰ, 2.5 ਘੰਟੇ। ਗੁਰਮੁਖੋ, ਵੈਸੇ ਤਾਂ 2.5 ਘੰਟੇ ਦਾ ਸਾਨੂੰ ਹੁਕਮ ਹੈ, ਪਰ ਇੰਨਾ ਅਸੀਂ ਟਾਈਮ ਕੱਢ ਨਹੀਂ ਸਕਦੇ। ਕਲਯੁਗੀ ਜੀਵਾਂ ਲਈ ਇੰਨਾ ਬੈਠਣਾ ਬੜਾ ਔਖਾ, ਪਰ ਜਿਹੜੇ ਨਾਮ ਅਭਿਆਸੀ ਨੇ ਉਹ 2.5 ਤੋਂ ਵੀ ਵੱਧ ਲਾ ਲੈਂਦੇ ਆ ਸਮਾਂ। ਉਹ ਤਾਂ ਅੱਠੇ ਪਹਿਰ ਹੀ ਪਰਮਾਤਮਾ ਨੂੰ ਜਾਪ ਕਰਦੇ ਨੇ, ਯਾਦ ਕਰਦੇ ਨੇ। ਪਰ ਕਹਿੰਦੇ ਨੇ ਕੁਝ ਸਮਾਂ ਉਸ ਵਾਹਿਗੁਰੂ ਲਈ ਜ਼ਰੂਰ ਕੱਢਿਆ ਕਰ। ਜਦੋਂ ਯਾਦ ਕਰੇਗਾ, ਇੱਕ ਦਿਨ ਉਹ ਪਰਮਾਤਮਾ ਤੈਨੂੰ ਜ਼ਰੂਰ ਦਰਸ਼ਨ ਬਖਸ਼ੇਗਾ। ਉਹਨੂੰ ਆਵਾਜ਼ ਮਾਰੇਗਾ, ਉਹਦਾ ਅਭਿਆਸ ਕਰੇਗਾ, ਨਾਮ ਸਿਮਰਨ ਦਾ ਅਭਿਆਸ ਜਦੋਂ ਹੋਏਗਾ ਤੇਰੀ ਜ਼ਿੰਦਗੀ ਦੇ ਵਿੱਚ। ਬਾਣੀ ਕਹਿੰਦੀ, ਬੰਦੇ ਖੋਜ ਦਿਲ ਹਰ ਰੋਜ਼, ਆਪਣੇ ਦਿਲ ਨੂੰ ਰੋਜ਼ ਖੋਜਿਆ ਕਰ। ਉਹ ਤੇਰੇ ਦਿਲ ਵਿੱਚ ਬੈਠਾ ਏ, ਤੇਰੇ ਅੰਦਰ ਬੈਠਾ ਏ, ਪਰ ਤੈਨੂੰ ਨਜ਼ਰ ਨਹੀਂ ਆ ਰਿਹਾ, ਕਿਉਂਕਿ ਸਾਡੇ ਹਾਲਾਤ ਇਹੋ ਜਿਹੇ ਨੇ। ਸਾਡੇ ਹਾਲਾਤ ਜਿਵੇਂ ਇੱਕ ਮਿਰਗ ਹੈ ਤੇ ਮਿਰਗ ਦੀ ਜਿਹੜੀ ਧੁੰਨੀ ਹੈ, ਨਾਭੀ ਹੈ, ਉਹਦੇ ਵਿੱਚ ਕਸਤੂਰੀ ਹੁੰਦੀ ਹੈ ਕਿਸੇ ਵਿਰਲੇ ਦੀ। ਪਰ ਗੁਰੂ ਪਿਆਰਿਓ, ਜਦੋਂ ਕਸਤੂਰੀ ਹੁੰਦੀ ਹੈ ਤੇ ਕਸਤੂਰੀ ਦੀ ਖੁਸ਼ਬੂ ਆਉਂਦੀ ਹੈ, ਪਰ ਜਦੋਂ ਖੁਸ਼ਬੂ ਨਿਕਲਦੀ ਹੈ ਨਾ, ਤੇ ਜਿਹੜਾ ਹਿਰਨ ਹੈ, ਜਿਹੜਾ ਮਿਰਗ ਹੈ, ਉਹ ਖੁਸ਼ਬੂ ਨੂੰ ਤੱਕ ਕੇ, ਖੁਸ਼ਬੂ ਨੂੰ ਸੁੰਘਦਾ ਹੋਇਆ ਹੋਰ ਪਾਸੇ ਨੂੰ ਭਟਕਦਾ ਹੈ, ਭੱਜਦਾ ਹੈ, ਦੌੜਦਾ ਹੈ, ਪਰ ਉਹਨੂੰ ਇਹ ਨਹੀਂ ਪਤਾ ਇਹ ਖੁਸ਼ਬੂ ਕਿੱਥੋਂ ਆ ਰਹੀ ਹੈ, ਕਿਹੜੀ ਜਗ੍ਹਾ ਤੋਂ ਆ ਰਹੀ ਹੈ। ਪਰ ਅਸਲ ਵਿੱਚ, ਹਕੀਕਤ ਦੇ ਵਿੱਚ ਉਹ ਕਸਤੂਰੀ ਤਾਂ ਉਹਦੀ ਨਾਭੀ ਵਿੱਚ ਸੀ, ਪਰ ਉਹਨੂੰ ਸਮਝ ਨਹੀਂ ਆ ਰਹੀ ਕਿ ਖੁਸ਼ਬੂ ਕਿੱਥੋਂ ਆ ਰਹੀ ਹੈ। ਪਰ ਇਸੇ ਤਰ੍ਹਾਂ ਪਰਮਾਤਮਾ ਤੇ ਸਾਡੇ ਅੰਦਰ, ਅਸੀਂ ਹੋਰ ਪਾਸੇ ਭਟਕਦੇ ਫਿਰਦੇ ਹਾਂ, ਸਾਨੂੰ ਸਮਝ ਹੀ ਨਹੀਂ ਆ ਰਹੀ ਪਰਮਾਤਮਾ ਹੈ ਕਿੱਥੇ ਆ। ਗੁਰੂ ਅਮਰਦਾਸ ਕਹਿੰਦੇ ਨੇ, ਜਿਉ ਕਸਤੂਰੀ ਮਿਰਗ ਨਾ ਜਾਣੈ, ਭਰਮਦਾ ਭਰਮ ਭੁਲਾਇਆ। ਕਹਿਣ ਲੱਗੇ, ਜਿਵੇਂ ਕਸਤੂਰੀ ਨੂੰ ਮਿਰਗ ਨਹੀਂ ਜਾਣਦਾ, ਪਰ ਕਸਤੂਰੀ ਉਹਦੇ ਕੋਲ ਹੈ, ਉਹ ਭਟਕਦਾ ਰਹਿੰਦਾ ਹੈ, ਕੰਧਰਾਂ ਵਿੱਚ ਸਿਰ ਫਸਾ ਬਹਿੰਦਾ ਹੈ, ਉਹ ਗੁਰੂ ਪਿਆਰਿਓ ਭਟਕਦਾ ਰਹਿੰਦਾ ਹੈ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਧ ਨਾ ਪਾਇਆ। ਅੰਮ੍ਰਿਤ ਤਾਂ ਮਨਮੁਖ ਬੰਦੇ ਦੇ ਅੰਦਰ ਵੀ ਆ, ਹਰ ਬੰਦੇ ਦੇ ਅੰਦਰ ਰੱਬ ਨੇ ਅੰਮ੍ਰਿਤ ਰੱਖਿਆ ਜੇ। ਅਸੀਂ ਬਾਹਰੋਂ ਅੰਮ੍ਰਿਤ ਕਿਉਂ ਛਕਦੇ ਹਾਂ? ਕਿਉਂ ਲੋੜ ਪੈਂਦੀ ਹੈ ਸਾਨੂੰ ਗਾਤਰਾ ਪਾਉਣ ਦੀ, ਪੰਜ ਕਕਾਰ ਪਾਉਣ ਦੀ, 15 ਛੱਟੇ ਲੈਣ ਦੀ? ਇਹਦਾ ਕਾਰਨ ਕੀ ਆ? ਗੁਰੂ ਪਿਆਰਿਓ, ਡਾਕਟਰ ਤਾਰਨ ਸਿੰਘ ਜੀ ਨੇ ਬੜੀ ਸੋਹਣੀ ਉਦਾਹਰਨ ਦਿੱਤੀ। ਉਹ ਕਹਿੰਦੇ, ਘਰ ਵਿੱਚ ਨਲਕਾ ਹੁੰਦਾ, ਨਲਕਾ, ਤੇ ਜੇ ਨਲਕੇ ਦਾ ਪਾਣੀ ਹੇਠਾਂ ਚਲਾ ਜਾਏ ਨਾ, ਤੇ ਹੇਠਾਂ ਗਿਆ ਪਾਣੀ ਤਾਂਹ ਲਿਆਉਣ ਵਾਸਤੇ ਕੀ ਕਰਨਾ ਪਏਗਾ? ਸਾਨੂੰ ਹੇਠਾਂ ਗਏ ਪਾਣੀ ਨੂੰ ਤਾਂਹ ਲਿਆਉਣ ਵਾਸਤੇ ਉੱਤੋਂ ਦੀ ਪਾਣੀ ਪਾਣਾ ਪਏਗਾ। ਜਦੋਂ ਅਸੀਂ ਉੱਤੋਂ ਦੀ ਨਲਕੇ ਵਿੱਚ ਪਾਣੀ ਪਾਵਾਂਗੇ ਤੇ ਜਿਹੜਾ ਹੇਠਾਂ ਪਾਣੀ ਚਲਾ ਗਿਆ ਹੈ, ਉਹ ਬਾਹਰ ਤਾਂਹ ਆ ਜਾਏਗਾ, ਉੱਪਰ ਆ ਜਾਏਗਾ। ਇਸੇ ਤਰ੍ਹਾਂ ਅੰਮ੍ਰਿਤ ਸਾਡੇ ਅੰਦਰ ਹੈ ਤੇ ਸਾਡੇ ਤੋਂ ਪ੍ਰਗਟ ਨਹੀਂ ਹੋ ਰਿਹਾ। ਯਾਦ ਰੱਖਣਾ, ਅੰਦਰ ਦੇ ਅੰਮ੍ਰਿਤ ਨੂੰ 15 ਛੱਟੇ ਜਿਹੜੇ ਪੰਜਾਂ ਪਿਆਰਿਆਂ ਤੋਂ ਲੈਣੇ ਨੇ, ਉਹ 15 ਛੱਟੇ ਅੰਮ੍ਰਿਤ ਦੇ ਅੰਦਰ ਦੇ ਅੰਮ੍ਰਿਤ ਨੂੰ ਹੀ ਪ੍ਰਗਟ ਕਰ ਦੇਣਗੇ। ਆਖੋ ਸਤਨਾਮ। ਸਾਡੇ ਅੰਦਰ ਦੇ ਅੰਮ੍ਰਿਤ ਨੂੰ ਬਾਹਰੋਂ ਛਕਿਆ ਅੰਮ੍ਰਿਤ ਪ੍ਰਗਟ ਕਰੇਗਾ। ਉਹ ਵੀ ਉਦੋਂ ਪ੍ਰਗਟ ਕਰੇਗਾ ਜਦੋਂ ਰਹਿਤ ਰੱਖਾਂਗੇ, ਜਦੋਂ ਪੰਜ ਬਾਣੀਆਂ ਦਾ ਨਿਤਨੇਮ ਕਰਾਂਗੇ, ਗੁਰੂ ਦੀ ਚਲਾਈ ਸਿੱਖਿਆ ਤੇ ਚੱਲਾਂਗੇ। ਇਹ ਨਹੀਂ ਅੰਮ੍ਰਿਤ ਛਕ ਆਏ ਤੇ 40 ਦਿਨ ਅੰਮ੍ਰਿਤ ਰੱਖਿਆ ਤੇ 40 ਦਿਨਾਂ ਤੋਂ ਬਾਅਦ ਗਾਤਰਾ ਲਾਹ ਕੇ ਕਿੱਲੀ ਤੇ ਟੰਗ ਦਿੱਤਾ ਜੀ, 40 ਦਿਨ ਪੂਰੇ ਹੋ ਗਏ, ਸਵਾ ਦਿਨ, ਹੁਣ ਮੈਨੂੰ ਲੋੜ ਨਹੀਂ। ਆਖੋ ਸਤਨਾਮ। ਹੁਣ ਮੈਨੂੰ ਲੋੜ ਨਹੀਂ, ਕਿਉਂਕਿ 40 ਦਿਨ ਅੰਮ੍ਰਿਤ ਰੱਖਣ ਵਾਲੇ ਵੀ ਇੱਥੇ ਬੜੇ ਨੇ। ਜਿਹੜੇ ਸਿਰਫ ਸਵਾ ਮਹੀਨਾ ਹੀ ਅੰਮ੍ਰਿਤ ਰੱਖਦੇ ਨੇ, ਸਵਾ ਮਹੀਨਾ ਗਾਤਰਾ ਉੱਤੋਂ ਦੀ ਪਾ ਕੇ ਰੱਖਦੇ ਨੇ, ਮੁੜ ਲਾਹ ਦਿਆ ਕਰਦੇ ਆ, ਪਰ ਜ਼ਿੰਦਗੀ ਭਰ ਨਿਭਾਉਣ ਵਾਲੇ ਵਿਰਲੇ ਹੀ ਮਿਲਿਆ ਕਰਦੇ ਹਨ। ਇਸ ਵਾਸਤੇ ਅੰਦਰ ਦੇ ਅੰਮ੍ਰਿਤ ਨੂੰ ਪ੍ਰਗਟ ਕਰਨ ਵਾਸਤੇ ਬਾਹਰੋਂ ਅੰਮ੍ਰਿਤ ਛਕਣਾ ਬੜਾ ਜ਼ਰੂਰੀ ਹੋਇਆ ਕਰਦਾ ਹੈ। ਇਹ ਦਾਤ ਸਤਿਗੁਰਾਂ ਨੇ ਦਿੱਤੀ ਹੈ। ਇਸ ਵਾਸਤੇ ਜਿਹੜਾ ਅੰਦਰ ਅੰਮ੍ਰਿਤ ਰੂਪ ਹੋ ਕਰਕੇ ਰੱਬ ਬੈਠਾ ਨਾ, ਉਸ ਰੱਬ ਨੂੰ ਪ੍ਰਗਟ ਕਰਨ ਵਾਸਤੇ ਬਾਹਰੋਂ ਵਾਹਿਗੁਰੂ ਦਾ ਜਾਪ ਕਰਨਾ ਬੜਾ ਜ਼ਰੂਰੀ ਜੇ। ਜਿੰਨਾ ਚਿਰ ਅਸੀਂ ਰਸਨਾ ਨਾਲ ਜਾਪ ਨਹੀਂ ਕਰਦੇ, ਗੁਰੂ ਪਿਆਰੇ ਸੁਰਤ ਨਾਲ ਜਾਪ ਨਹੀਂ ਕਰਦੇ, ਓਨਾ ਚਿਰ ਅੰਦਰ ਬੈਠਾ ਅੰਮ੍ਰਿਤ ਰੂਪ ਪਰਮਾਤਮਾ ਨੇ ਪ੍ਰਗਟ ਨਹੀਂ ਜੇ ਹੋਣਾ। ਉਹ ਦਿਨ ਪ੍ਰਗਟ ਹੋਏਗਾ ਜਿੱਦਣ ਅਸੀਂ ਵਾਹਿਗੁਰੂ ਦਾ ਅਭਿਆਸ ਕਰਾਂਗੇ। ਇਸ ਵਾਸਤੇ ਮਹਾਰਾਜ ਕਹਿੰਦੇ ਨੇ, ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਹਿਓ ਪੁਕਾਰ। ਸੰਤ ਜਨ ਇਹ ਪੁਕਾਰ ਪੁਕਾਰ ਕੇ ਕਹਿੰਦੇ ਨੇ, ਓ ਸੱਜਣਾ, ਰੱਬ ਤਾਂ ਤੇਰੇ ਘਟ ਹਿਰਦੇ ਵਿੱਚ ਬੈਠਾ ਹੈ, ਤੇਰੇ ਸਰੀਰ ਵਿੱਚ ਬੈਠਾ ਹੈ, ਉਹ ਅੰਦਰ ਬੈਠਾ ਹੈ ਤੇਰੇ। ਕਹੋ ਨਾਨਕ ਤਿਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਅੱਗੇ ਕਹਿੰਦੇ ਨੇ, ਓ ਸੱਜਣਾ, ਅਸੀਂ ਤੈਨੂੰ ਕਹਿੰਦੇ ਆਂ ਕਿ ਉਹਨੂੰ ਯਾਦ ਕਰ, ਉਹਦਾ ਭਜਨ ਕਰ। ਭਉ ਨਿਧ ਉਤਰਹਿ ਪਾਰ, ਜਦੋਂ ਤੂੰ ਉਹਨੂੰ ਯਾਦ ਕਰੇਗਾ, ਉਹਦਾ ਭਜਨ ਕਰੇਗਾ, ਤੇ ਭਵਜਲ ਸੰਸਾਰ ਤੋਂ ਤੂੰ ਪਾਰ ਹੋ ਜਾਏਗਾ। ਸੰਸਾਰ ਭਵਜਲ ਤੋਂ ਤੇਰਾ ਪਾਰ ਉਤਾਰਾ ਹੋ ਜਾਏਗਾ, ਜਦੋਂ ਤੂੰ ਘਟ ਘਟ ਵਿੱਚ ਬੈਠੇ ਹੋਏ ਰੱਬ ਦਾ ਸਿਮਰਨ ਕਰੇਗਾ, ਉਹਦਾ ਚਿੰਤਨ ਕਰੇਗਾ, ਸੰਸਾਰ ਤੋਂ ਪਾਰ ਲੰਘ ਜਾਏਗਾ। ਇਹ ਸਤਿਗੁਰਾਂ ਨੇ ਕਿਰਪਾ ਕਰਕੇ 12 ਨੰਬਰ ਸ਼ਲੋਕ ਦੀ ਜੋ ਵਿਚਾਰ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਜੋ ਸਾਡੇ ਕਲਯੁਗੀ ਜੀਵਾਂ ਦੇ ਹਿਰਦਿਆਂ ਤੇ ਵਸ ਜਾਵੇ, ਸਤਿਗੁਰੂ ਰਹਿਮਤ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਹਿਓ ਪੁਕਾਰ। ਕਹੋ ਨਾਨਕ ਤਿਹ ਭਜ ਮਨਾ, ਭਉ ਨਿਧ ਉਤਰਹਿ ਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ।